ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਹੈਪੇਟਾਈਟਸ ਬੀ ਬਾਰੇ। ਹੈਪੇਟਾਈਟਸ ਬੀ ਲਿਵਰ ਦੀ ਉਹ ਇਨਫੈਕਸ਼ਨ ਹੈ ਜੋ ਕਿ ਹੈਪੇਟਾਈਟਸ ਬੀ ਵਾਇਰਸ ਦੇ ਨਾਲ ਹੁੰਦੀ ਹੈ। ਕ੍ਰੋਨਿਕ ਹੈਪੇਟਾਈਟਸ ਬੀ ਦੀ ਬਿਮਾਰੀ ਤੋਂ ਗ੍ਰਸਤ ਇਨਸਾਨ ਦੇ ਵਿੱਚ ਲਿਵਰ ਫੇਲੀਅਰ, ਲਿਵਰ ਸਿਰੋਸਿਸ ਅਤੇ ਲਿਵਰ ਕੈਂਸਰ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹਾਈ ਹੋ ਜਾਂਦੇ ਹਨ। ਹੈਪੇਟਾਈਟਸ ਬੀ ਦੀ ਬਿਮਾਰੀ ਤੋਂ ਗ੍ਰਸਤ ਬਾਲਗ ਇਨਸਾਨ ਪੂਰੀ ਤਰ੍ਹਾਂ ਸਵਸਥ ਹੋ ਜਾਂਦੇ ਹਨ, ਚਾਹੇ ਉਹਨਾਂ ਦੇ ਲੱਛਣ ਕਿੰਨੇ ਵੀ ਜ਼ਿਆਦਾ ਸੀਰੀਅਸ ਕਿਉਂ ਨਾ ਹੋਣ। ਸਾਈਨ ਐਂਡ ਸਿੰਪਟਮਸ: ਪੇਟ ਦੇ ਵਿੱਚ ਦਰਦ ਹੁੰਦਾ ਹੈ, ਇਨਸਾਨ ਨੂੰ ਭੁੱਖ ਘੱਟ ਲੱਗਦੀ ਹੈ, ਜੀ ਕੱਚਾ ਹੁੰਦਾ ਹੈ, ਉਲਟੀ ਵਾਂਗੂ ਮਹਿਸੂਸ ਹੁੰਦਾ ਹੈ, ਗੂੜ੍ਹੇ ਰੰਗ ਦਾ ਪਿਸ਼ਾਬ ਆਉਂਦਾ ਹੈ, ਇਨਸਾਨ ਨੂੰ ਬੁਖਾਰ ਮਹਿਸੂਸ ਹੁੰਦਾ ਹੈ, ਜੋੜਾਂ ਦੇ ਵਿੱਚ ਦਰਦ ਹੁੰਦਾ ਹੈ, ਹਰ ਸਮੇਂ ਇਨਸਾਨ ਥਕਾਵਟ ਮਹਿਸੂਸ ਕਰਦਾ ਹੈ, ਉਲਟੀਆਂ, ਇਨਸਾਨ ਦੀ ਪਾਚਨ ਸ਼ਕਤੀ ਘਟ ਜਾਂਦੀ ਹੈ, ਅੱਖਾਂ ਅਤੇ ਸਰੀਰ ਦੀ ਚਮੜੀ ਦਾ ਰੰਗ ਪੀਲਾ ਪੈ ਜਾਂਦਾ ਹੈ, ਥਕਾਵਟ, ਚਿੜਚਿੜਾਪਣ। Causes: hepatitis B virus, infected blood ਅਤੇ ਬਾਡੀ ਫਲੂਇਡਸ ਜਦੋਂ ਇੱਕ ਹੈਲਦੀ ਇਨਸਾਨ ਦੇ ਸਰੀਰ ਦੇ ਵਿੱਚ ਐਂਟਰ ਹੋ ਜਾਂਦੇ ਹਨ, ਤਾਂ ਇਨਸਾਨ ਹੈਪੇਟਾਈਟਸ ਬੀ ਵਾਇਰਸ ਤੋਂ ਗ੍ਰਸਤ ਹੋ ਜਾਂਦਾ ਹੈ। ਛਿੱਕਣ ਜਾਂ ਖੰਘਣ ਦੇ ਨਾਲ ਕਦੇ ਵੀ ਹੈਪੇਟਾਈਟਸ ਬੀ ਦੀ ਬਿਮਾਰੀ ਨਹੀਂ ਹੁੰਦੀ। Common ways of spread of hepatitis B virus: Hepatitis B ਤੋਂ ਗ੍ਰਸਤ ਇਨਸਾਨ ਦੇ ਸਰੀਰਕ ਤਰਲਾਂ ਜਾਂ ਖੂਨ ਜਾਂ ਸਲਾਈਵਾ ਦੇ ਕੰਟੈਕਟ ਦੇ ਵਿੱਚ ਆਉਣ ਨਾਲ, ਨਾਨ ਸਟਰਲਾਈਜ਼ਡ ਨੀਡਲਸ ਦੀ ਵਰਤੋਂ ਕਰਨ ਨਾਲ, ਸੰਕਰਮਿਤ ਖੂਨ ਨਾਲ ਲਿਬੜੀਆਂ ਹੋਈਆਂ ਸੂਈਆਂ ਦੀ ਦੁਬਾਰਾ ਵਰਤੋਂ ਕਰਨ ਨਾਲ, ਐਕਸੀਡੈਂਟਲ ਨੀਡਲ ਸਟਿਕ ਇੰਜਰੀ ਹੋਣ ਨਾਲ। Complications: chronic liver disease, cirrhosis of liver, liver cancer, liver failure. Who all are at risk? Hepatitis B virus ਤੋਂ ਗ੍ਰਸਤ ਮਾਵਾਂ ਤੋਂ ਪੈਦਾ ਹੋਏ ਨਵਜਾਤ ਬੱਚੇ, ਉਹ ਲੋਕ ਜੋ ਕਿ ਸੂਈਆਂ ਦੀ ਬਾਰ-ਬਾਰ ਵਰਤੋਂ ਕਰਦੇ ਹਨ, ਹੈਲਥ ਕੇਅਰ ਵਰਕਰਸ, ਡਾਇਲਿਸਿਸ ਕਰਵਾ ਰਹੇ ਪੇਸ਼ੈਂਟਸ। ਟ੍ਰੀਟਮੈਂਟ: ਸੁਪਾਚਯ ਭੋਜਨ, complete bed rest, proper nutritious diet, avoid spicy food. ਇੱਕ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਕਦੇ ਵੀ ਉਸ ਸਮੇਂ ਤੱਕ ਹੈਪੇਟਾਈਟਸ ਬੀ ਨੂੰ ਨਹੀਂ ਫੈਲਾ ਸਕਦਾ, ਜਦ ਤੱਕ ਕਿ ਇਨਫੈਕਟਿਡ ਬਲੱਡ ਜਾਂ ਇਨਫੈਕਟਿਡ ਬਾਡੀ ਫਲੂਇਡ ਕਿਸੇ ਹੈਲਦੀ ਇਨਸਾਨ ਦੇ ਸਰੀਰ ਦੇ ਅੰਦਰ ਐਂਟਰ ਨਾ ਹੋ ਜਾਵੇ। ਆਯੁਰਵੈਦਿਕ ਟ੍ਰੀਟਮੈਂਟ: ਕੁਟਕੀ, ਗਿਲੋਏ, ਵਿਸਾਖਾ, ਕਾਕਮਾਚੀ, ਤ੍ਰਿਫਲਾ, ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ ਹੈਪੇਟਾਈਟਸ ਬੀ ਤੋਂ ਗ੍ਰਸਤ ਇਨਸਾਨ ਦੇ ਟ੍ਰੀਟਮੈਂਟ ਦੇ ਵਿੱਚ ਕੀਤੀ ਜਾਂਦੀ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।